ਵੇਚਣ ਆਇਆ ਯਾਰ ਹੈ, ਤੇਰਾ ਖਾਦਾ ਕੀ ਹੋਇਆ ਹੈ?
ਹਾਂ ਬਈ ਯਾਰ। ਉਹ ਬਈ ਯਾਰ ਕਿਹੜਾ ਸਰਕਾਰ ਦਾ ਬੇੜਾ ਬਹਿ ਗਿਆ, ਹਸਪਤਾਲ ਚਲਾ ਦਿੰਦੇ ਆ, ਤੜਕੀ ਵਗ ਜਾਂਦੇ ਆ ਉੱਥੇ ਵਿਖਾ ਰਹੇ ਨੇ, ਦੋ ਦੇ ਦਿੰਦੇ ਆ, ਬਸ ਨਸ਼ਾ ਰਹਿੰਦਾ ਹੈਗਾ। ਨਹੀਂ ਬੀੜੀ ਪਈ ਵੀ ਨਾਸ ਕਰ ਰਿਹਾ, ਤੀਵੀਆਂ ਗੋਲੇ ਲੱਗਣ ਨੂੰ ਵੀ ਜੀ ਹਟਾ ਦਿੰਦੀ ਆਈ ਜੀ। ਤੀ ਤੀ ਭੈਣ ਚੋਦੀ ਜੀ ਵਾਲੀ ਗੋਲੀ ਆ।
ਜਿਹੜੀ ਜੀਭ ਵਾਲੀ ਗੋਲੀ ਖਾਂਦੇ ਨੇ।
ਖਾ ਖਾਂਦੇ ਆ, ਹਾਂ।
ਅੱਛਾ।
ਹਾਂ, ਕੋਈ ਕਹੀ ਜਾਵੇ ਆਏ ਆ ਕੋਈ ਆ, ਬਈ ਇਹ ਤੇ ਇੰਨਾ ਅਕਸ ਪਾਉਂਦਾ, ਗੱਲ ਹੀ ਛੱਡ ਦੇ। ਚਿੱਟਾ ਇੱਕੋ ਲਖਤ ਮਾਰ ਦਿੰਦਾ ਹਨਾ।
ਹਾਂ,
ਆ ਬਸ ਆਇਆ ਵੀ ਹੌਲੀ ਹੌਲੀ ਮਾਰ ਦਿੰਦੀ ਆ।
ਤੂੰ ਤਾਂ ਮੇਰੇ ਲੱਗ ਗਿਆ।
ਹਾਂ।
ਜਿਹੜੇ
ਆਈ ਮੈਂ ਅਪੀਲ ਕਰਦਾ ਵੀ ਯਾਰ ਕਿਸੇ ਮਾਮਾ ਦੇ ਪੁੱਤ ਹੋਰ ਵੀ ਹੈਗੇ ਆ ਨਾ, ਕੋਈ ਮੇਰੇ ਵਰਗ, ਕੋਈ ਵੀ- ਵੀਰ ਬਣ ਕੇ ਆਹ ਹਸਪਤਾਲ ਵਾਲੀ ਗੋਲੀ ਤੇ ਨਸ਼ੇ ਦੇ ਦਾ ਬਾਈ ਬਣ ਕੇ ਕੋਈ ਲੱਗੇ ਰਹੋ, ਬਾਹਲੀ ਜੂਨ ਖਰਾਬ ਆ। ਘਰੇ ਸੋਨੇ ਵਰਗੀ ਬਹੂ ਆ, ਪਰਮਾਤਮਾ ਦੀ ਸਹੁੰ ਕਿਹੜੀ ਬਸ ਆਏ ਹਰਾਂ ਬੌਲੇ ਵਾਂਗੂ ਫਿਰਦੀ ਰਹਿੰਦੀ ਵੀ ਕੀ ਬਣੂ ਯਾਰ। ਨਸ਼ੇ ਨਾਲ ਡੱਕ ਲੈਣਾ, ਕੋਈ ਕੰਮ ਕੋਈ ਕਰਨਾ ਨਹੀਂ ਹੈਗਾ ਬਈ ਯਾਰ।
ਨਹੀਂ, ਇਹ ਯਾਰ ਤੁਸੀਂ ਨਸ਼ਾ ਲੱਗੇ ਕਿਉਂ ਤੇ ਕਰਨਾ?
ਉਹ ਬਈ ਯਾਰ ਤੁਹਾਨੂੰ ਹੁਣ ਕੀ ਕਹਾਣੀ ਦੱਸਾਂ, ਪਹਿਲਾਂ ਤੀਵੀਆਂ ਮਗਰ ਹੀ ਨਸ਼ੇ ਲੱਗੇ ਆ ਯਾਰ।
ਹਾਂ, ਮੇਨ ਗੱਲ ਆਹੀ ਹੈ ਹਨਾ।
ਆਹੀ ਆ ਬਈ। ਹਾਂ, ਕਿ ਕੋਈ ਤਾਂ ਸੁਧਰੂਗੀ, ਕੋਈ ਤਾਂ ਕਹੂ ਵੀ ਯਾਰ ਭੈਣ ਹੈਂ।
ਹਾਂ।
ਕਿਸੇ ਨੂੰ ਕਿਹਾ ਲੱਗਣਾ ਸਿਗਨੇਚਰ ਖਾ ਲਓ, ਆਹ ਖਾ ਲਓ ਬਈ, ਦੋ ਕੁ ਦਿਨ ਹੀ ਛਾਲਾ ਜਿਹਾ ਮਾਰਦਾ, ਫਿਰ ਦੂਜੇ ਪਹਿਲਾ ਸਰੀਰ ਨਹੀਂ ਰਹਿੰਦਾ, ਐ ਜਿਹਾ ਖਤਮ ਕਰਦੇ ਆ।
ਹਾਂਜੀ ਦੋਸਤੋ, ਇਹ ਸਾਡੀ ਜਿਹੜੀ ਤੁਹਾਨੂੰ ਇੱਕ ਅਸੀਂ ਅਪੀਲ ਕਰਦੇ ਹਾਂ ਅਸੀਂ ਆਪਦੇ ਚੈਨਲ ਤੇ ਵੀ ਨਸ਼ੇ ਤੇ ਨਾ ਕੋਈ ਵੀ ਲੱਗਿਓ।
ਹੱਥ ਬੰਨ ਕੇ ਬੇਨਤੀ ਆ ਬਾਈ ਉਹ ਲੱਗੇ
ਹਾਂ,
ਆਪਦੇ ਢਿੱਡ ਵਿੱਚ
ਨਾ।
ਆ ਬੰਦੇ ਨੇ ਨਹੀਂ ਅੱਜ ਕੱਲ ਕੋਈ ਕੈਮਰੇ ਦੇ ਸਾਹਮਣੇ ਨਹੀਂ ਬੋਲਦਾ, ਇਹ ਬਾਈ ਨੇ ਪੂਰਾ ਸੱਚ ਬੋਲਿਆ ਕੈਮਰੇ ਦੇ ਸਾਹਮਣੇ। ਦੇਖੋ, ਇਹਦੀ ਅਪੀਲ ਮੰਨ ਕੇ ਨ- ਜਿਹੜੇ ਬੰਦੇ ਗੋਲੀਆਂ ਖਾਂਦੇ ਨੇ, ਕੋਈ ਵੀ ਨਸ਼ਾ ਕਰਦੇ ਨੇ, ਉਹ ਆਪਦਾ ਛੱਡ ਦੋ, ਨਹੀਂ ਤਾਂ ਐਂਡ ਬਹੁਤ ਬੁਰਾ ਹੀ ਹੋਣਾ।
ਵਧੀਆ ਰਹੂ।
ਬੁਰਾ ਬਾਈ।
ਬੰਦਾ ਆਪਣੇ ਮੂੰਹ ਤੇ ਕਹੀ ਜਾਂਦਾ ਨਾ।
ਹਾਂਜੀ, ਆ ਦੇਖੋ ਸਾਰੇ ਬਾਈ ਨੇ ਇਹ ਗੱਲ ਕਹਿ ਕੇ ਪਵਾਈ ਹੈ, ਕਹਿੰਦੇ ਬਾਈ ਇਹ ਤੇ ਜ਼ਰੂਰ ਪਾ।
ਹੱਕ ਮੰਨਦਾ ਯਾਰ ਬਾਈ, ਇਹਦਾ ਕੋਈ ਤਾਂ ਸੁਧਰੂਗਾ, ਠੀਕ ਆ, ਕੋਈ ਤਾਂ ਲੀਦੇ ਚੜ ਸਕਦਾ ਹੈ।
ਹਾਂ ਹਾਂ ਹਾਂ
ਇਹਨੇ ਬੰਦੇ ਨੇ ਹੱਥ ਬੰਨ ਕੇ ਸੱਚ ਬੋਲਦਾ ਨਾ,
ਹਾਂ
ਹੋਰ ਫੇਰ ਵੀ ਕੀ ਫਾਇਦਾ ਹੁਣ, ਬਾਈ ਨੇ ਪੁੱਛ ਲਿਆ ਖਾਦਾ ਕੀ ਨਹੀਂ,
ਹੱਡ ਬੀਤੀ ਹੈ ਇਹਦੇ ਲਈ। ਇਹ ਬਹੁਤ ਸੈਂਕੜੇ
ਹਾਂ
ਹੁਣ ਦੱਸ ਵੀ ਕੀ ਹਾਂ।
ਲੋਕਾਂ ਦਾ ਭਲਾ ਵੀ ਕਰ ਸਕਦੀ ਹੈ ਵੀ ਇੱਕ ਆਪਦੇ ਮੂੰਹ ਨਾਲ
ਹਾਂ,
ਹੋਰ।
ਖਾ ਕੇ ਬਰਬਾਦ ਹੋ ਕੇ ਬੰਦਾ ਪਿੱਟ ਰਿਹਾ ਮੂਹਰੇ ਨਾ। ਇਹਦਾ ਬਹੁਤ ਚੰਗੀ ਗੱਲ ਆ ਬਾਈ, ਤੇਰਾ ਪਾਉਣ ਦੀ ਧੰਨਵਾਦ ਰਹੇ। ਅਸੀਂ ਇਹ ਵੀਡੀਓ ਪਾਇਆ ਵੀ ਕਰ ਸੌਂਦਾ, ਪੱਕੀ ਗੱਲ ਆ।
ਠੀਕ ਹੈ ਜੀ। ਹਾਂ,
ਕੋਈ ਨਾ ਯਾਰ ਕਿਸੇ ਦਾ ਘਰ ਬਚੂਗਾ।
ਤੁਹਾਨੂੰ ਵੀ ਦਰਦ ਹੈ ਇਹ ਚੀਜ਼ ਨਾਲ?
ਬਾਈ ਦਰਦ ਮੈਂ ਖਾਂਦਾ ਤਾਂ ਦੇਖ ਹੈ ਨਹੀਂ, ਪਰ ਮੇਰਾ ਆਪਦਾ ਭਤੀਜਾ ਵੀ ਲੜ ਰਿਹਾ, ਸਾਡਾ ਬੱਚਾ ਵੀ ਲੱਗਿਆ ਹੋਇਆ ਹੈ, ਪਿੱਟਦੇ ਅਸੀਂ ਸਾਰਾ ਕੁਝ ਸਾਡਾ।
ਹਾਂ ਹਾਂ, ਜਾਣੀ ਤੁਸੀਂ ਜਿਹੜੇ ਹਾਲਾਤ ਦੇਖਦੇ ਹੋ ਨੌਜਵਾਨੀ ਦੇ, ਉਹਨਾਂ ਤੋਂ ਤੁਹਾਨੂੰ ਬਹੁਤ ਦਰਦ ਹੋ ਰਿਹਾ।
ਦਰਦ ਕਿਹਾ ਬਾਈ ਬੜਾ ਯਾਰ, ਮਨ ਭਰ ਜਾਂਦਾ ਗੱਲਾਂ ਸੁਣ ਕੇ, ਇਹਦੇ ਬਾਈ ਦਾ ਸੁਣ ਕੇ ਬੇਟਾ ਦਰਦ ਹੋਇਆ ਯਾਰ। ਇਹਨੇ ਬੰਦੇ ਨੇ ਆਪਣੀ ਹੱਡ ਬੀਤੀ ਵੀ ਸੁਣਾ ਦੇਣਾ,
ਉਹ ਇੱਧਰ ਬੰਨਦੇ ਸੀਸਾ ਭੰਨ ਦੂ ਇਹ।
ਠੀਕ ਹੈ ਜੀ,
ਇਹ ਝੂਠ ਨਹੀਂ ਬੰਦਾ ਕੁਛ ਨਹੀਂ ਕਰ ਸਕਦਾ।
ਤੇ ਤਾਹਾਂ ਲਾ ਲੀਆਂ ਟਾਂਗੀਆਂ ਨੇ।
ਠੀਕ ਹੈ ਜੀ। ਬਾਈ ਤੁਸੀਂ ਕੁਝ ਕਹੋਗੇ ਇਹ ਗੱਲ ਬਾਰੇ?
ਮੈਂ ਤਾਂ ਇਹੀ ਕਹਿਣਾ ਵੀਰੇ, ਇਹ ਨਾ ਖਾਣ ਨਸ਼ਾ ਤਾਂ ਆਪਦਾ ਹੋਰ ਕੰਮ ਧੰਦਾ ਕਰ ਲੈਣ, ਕੋਈ ਨਸ਼ੇ ਤੋਂ ਬਚ ਕੇ ਰਹਿਣ ਜਿੰਨਾ ਬਚਿਆ ਜਾਂਦਾ।
ਹਾਂ,
ਹਾਂ, ਇਸੇ ਵਾਸਤੇ ਵੀ ਕਿਉਂ ਸਿਹਤ ਖਰਾਬ ਕਰਦੇ ਹੈਗੇ ਨਸ਼ਾ ਖਾ ਕੇ। ਇਹਦਾ ਹੀ ਕਹਿਣਾ ਵੀ ਬਚਤ ਹੀ ਰਹੇ ਜਿੰਨੇ ਰੱਖੇ ਜਾਂਦੇ।
ਜਿਵੇਂ ਤੁਸੀਂ ਨੂੰ ਬਾਈ ਨੂੰ ਦੇਖਦੀ ਰਹਿੰਦੇ ਹੋ ਨਾ।
ਆਹੀ ਬੁਰਾ ਹਾਲ ਹੈ, ਜਿਹੜੇ ਖਾ ਕੇ ਸੜਕਾਂ ਡਿੱਗੇ ਪਏ ਨੇ, ਕੋਈ ਕਿਤੇ ਡਿੱਗਿਆ ਪਿਆ ਜੀ, ਕੋਈ ਖਾ ਲਿਆ ਜੀ ਕਿਸੇ ਨੇ ਟੀਕਾ ਲਾ ਕੇ ਮਰ ਗਏ ਜੀ।
ਹਾਂ,
ਬੁਰਾ ਹਾਲ ਹੋਇਆ ਨਾ, ਸਰਕਾਰਾਂ ਦੇ ਬਾਰੇ ਕੋਈ ਗੌਰ ਕਰਦੀਆਂ ਨੇ ਜੀ।
ਮੈਂ ਕਿਹਾ ਬਾਈ ਦੇ ਆਪ ਸ਼ੁਕਰਗੁਜ਼ਾਰ ਆ ਜਿਹੜੇ ਨੇ ਬੰਦਾ ਪਿੰਡ ਮੇਰਾ ਆਪ ਦੱਸਦਾ ਨਾ।
ਇਹ ਨਸ਼ਾ ਆਹ ਸਰਕਾਰ ਨੇ ਤਾਂ ਦੂਜੀ ਜ਼ਿਆਦਾ ਵਧਾਤਾ ਜੀ ਨਸ਼ਾ।
ਠੀਕ ਹੈ ਜੀ।
ਹਾਂ, ਪੂਰਾ ਫੁੱਲ ਹੀ ਮਿਲਦਾ, ਜਿੱਥੋਂ ਮਰਜ਼ੀ ਲੈ ਲਓ, ਕੋਈ ਨਾ ਫੜਦਾ ਜੀ, ਜੇ ਕੋਈ ਦੱਸਦਾ ਜੀ, ਜਮਾ ਸ਼ਰੇਆਮ ਮਿਲਦਾ ਜੀ।
ਸਿੱਧੀ ਗੱਲ ਆ ਯਾਰ ਬਾਈ, ਖੁੱਲਾ ਹੈਗਾ ਜਮਾ ਪਿੰਡ ਪੀੜੀ ਹੈ।
ਹਾਂਜੀ ਦੋਸਤੋ, ਸਾਨੂੰ ਅੱਜ ਕੋਈ ਸੰਗ ਨਹੀਂ, ਮੈਂ ਵੀ ਇਸ ਚੀਜ਼ ਦੇ ਖਿਲਾਫ ਹਾਂ ਤੇ ਨਸ਼ੇ ਦੇ ਵੀਡੀਓ ਤੇ ਅਸੀਂ ਪੂਰੇ ਹੀ ਪਾਵਾਂਗੇ। ਇਹ ਸਾਰੇ ਬਾਈ ਬੋਲ ਰਹੇ ਨੇ, ਤੁਸੀਂ ਇਹ ਸਾਡਾ ਸਾਥ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਲੋਕ ਨਸ਼ਾ ਖਾਂਦੇ ਨੇ, ਨਸ਼ਾ ਛੱਡ ਦਿਓ, ਐਂਡ ਬਹੁਤ ਮਾੜਾ ਹੋਣਾ।
ਬਾਈ ਸਰਕਾਰਾਂ ਦਾ ਹੀ ਬੁਰਾ ਹਾਲ ਹੋਇਆ, ਸਰਕਾਰ ਕੋਈ ਵੀ ਨਹੀਂ ਕੁਛ ਕਰਦੀ। ਅਕਾਲੀਆਂ ਤੇ ਦਵਾ ਲੱਗਿਆ ਹੋਇਆ, ਹੁਣ ਇਹ ਇਹ ਸਰਕਾਰ ਨੇ ਕਿਹੜਾ ਕੁਛ ਕਰ ਲਿਆ ਯਾਰ।
ਨਾ ਬਾਈ, ਜਿਵੇਂ ਕਹਿੰਦੇ ਨੇ ਚਿੱਟਾ ਕਹਿੰਦੇ ਬੰਦ ਹੋ ਗਿਆ।
ਵਾਧੂ ਮਿਲਦਾ ਜੀ, ਜਿੱਥੋਂ ਮਰਜ਼ੀ ਲੈ ਲਓ ਜੀ, ਜਿੱਥੋਂ ਮਰਜ਼ੀ ਘਰੋਂ ਘਰੀ ਫੜਾ ਕੇ ਜਾਂਦੇ, ਜਿੰਨਾ ਮਰਜ਼ੀ
ਬਾਈ ਬਾਈ ਕਿੱਥੇ ਪਿੰਡ ਪਿੰਡ ਹੀ ਬਲੈਕ ਹੋ ਗਈ ਵੀਰੇ।
ਚਿੱਟਾ ਤਾਂ ਬਾਈ ਉਰੇ ਆ ਜੂ, ਜੇ ਫੋਨ ਤੇ ਆਪਾਂ ਉਰੇ ਫੋਨ ਕਰੇ
ਲਓ ਜੀ।
ਹੁਣ ਫੜਾ ਦਨੇ ਆ ਚਲ ਆਪਾਂ ਵੇਚਦੇ ਨੂੰ ਫੜਾ ਦਨੇ ਹਨਾ, ਪਰ ਆਪ ਨੂੰ ਡਰ ਲੱਗਦਾ ਬਾਈ, ਨਾ
ਵੀ ਉਰੇ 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 ਆ ਜੂ ਭਿੱਖੀ ਦਾ ਇੰਨਾ ਚਿੱਟਾ ਮਿਲਦਾ।
ਲਓ ਤਾਂ ਜਿੰਨਾ ਮਰਜ਼ੀ ਚਿੱਟਾ ਜੀ, ਵਾਧੂ ਮਿਲਦਾ, ਜਿੱਥੇ ਕਹੋ ਉੱਥੇ ਹੀ ਪਹੁੰਚ ਹੈ ਜੀ।
ਕੋਈ ਸਰਕਾਰ ਹੈ ਨਾ ਕੋਈ ਬੰਦਾ, ਕੋਈ ਵੀ ਨਹੀਂ ਕਰ।
ਅੱਛਾ ਜੀ, ਕੋਈ ਬੰਦ ਬੰਦ ਨਹੀਂ ਹੋਇਆ।
ਕੋਈ ਬੰਦ ਨਹੀਂ।
ਕੋਈ ਬੰਦ ਨਹੀਂ, ਸੰਗਾ ਵੱਧ ਗਿਆ ਬਾਈ,
ਬੰਦ ਨਹੀਂ ਹੋਇਆ, ਮਹਿੰਗਾ ਜ਼ਰੂਰ ਹੋ ਗਿਆ।
ਸੰਗਾ ਫੁੱਲਾਂ ਤੇ ਹੋ ਗਈ, ਜੋਰਾਂ ਤੇ ਹੋ ਗਿਆ। ਹੁਣ ਤਾਂ ਪਿੰਡ ਪਿੰਡ ਬਲੈਕ ਹੋ ਗਈ, ਸ਼ਹਿਰਾਂ 'ਚ ਮਿਲਦਾ ਹੋਊਗਾ, ਵੱਡੇ ਵੱਡੇ ਅੱਡੇ ਤੋਂ ਮਿਲਦਾ ਹੋਊਗਾ। ਹੁਣ ਜੇ ਅਗਲਾ ਕੋਈ ਮਹੱਤਵ ਵੱਡਾ ਕਹਿੰਦਾ ਵੀ ਮੈਂ ਇਹਨੂੰ ਫੜਾਉਣਾ ਹੈਗਾ, ਆਪਾਂ ਨੂੰ ਆਪ ਨੂੰ ਡਰ ਲੱਗਦਾ ਬਾਈ ਯਾਰ।
ਹਾਂ
ਉਹਨਾਂ ਦਾ ਕੀ ਹੈ, ਡੱਕੇ ਹੋ ਜਾਂਦਾ ਕਿਤੇ ਕਿੱਥੇ ਰੋਕ ਦੇਣਾ।
ਮਾਰਦੇ ਵੀ
ਹੁਣ ਤਾਂ ਅਸਲਾ ਤੇ ਇਹਦਾ ਚੀਜ਼ ਵਾਧੂ ਹੋ ਗਈ ਬਾਈ ਯਾਰ।
ਚਿੱਟੇ ਵਾਲੇ ਨੂੰ ਤਾਂ ਕੋਈ ਸਜ਼ਾ ਨਹੀਂ, ਤੀਜੇ ਦਿਨ ਆ ਜਾਂਦਾ ਬੰਦਾ, ਦਾਰੂ ਦੂਰੂ ਵਾਲਿਆਂ ਦੇ ਪਰਚੇ ਨੇ।
ਹਾਂਜੀ, ਤੁਸੀਂ ਕੀ ਕੁਝ ਕਹਿਣਾ ਚਾਹੋਗੇ?
ਜਿਹੜੇ ਚਿੱਟੇ ਵਾਲੇ ਨੇ, ਚਿੱਟੇ ਵਾਲੇ ਤੇ ਬੜਾ ਬੜੀ ਸਜ਼ਾ ਨਹੀਂ ਹੈਗੀ, ਪੰਜ ਚਾਰ ਦਿਨਾਂ ਬਾਅਦ ਹੀ ਬੰਦੇ ਨੂੰ ਜ਼ਮਾਨਤ ਹੋ ਜਾਂਦੀ। ਜਿਹੜੇ ਦਾਰੂ ਦੁੱਪੇ ਵਾਲੇ ਤੇ ਛੇ ਛੇ ਮਹੀਨੇ ਸਾਲ ਸਾਲ ਲਾਏ ਹੁੰਦੇ ਨੇ। ਚਿੱਟੇ ਵਾਲੇ ਨੂੰ ਕੋਈ ਸਜ਼ਾ ਨਹੀਂ ਬਾਈ। ਚਿੱਟੇ ਵਾਲੇ ਨੂੰ ਵੱਧ ਤੋਂ ਵੱਧ ਸਜ਼ਾ ਘੱਟੋ ਘੱਟ ਦਸ ਸਾਲ ਦੀ ਸਜ਼ਾ ਚਾਹੀਦੀ ਆ।
ਉਹਦਾ ਸਰਦਾਰ ਆ ਜਿਹੜਾ ਆਲਾ ਦਾਰੂ ਪੀਂਦਾ ਉਹ ਸਰਦਾਰ ਆ ਹੈ।
ਹਾਂ, ਦਾਰੂ ਵਾਲੇ ਤਾਂ ਯਾਰ।
ਦਾਰੂ ਭਾਵੇਂ ਕੋਈ ਵੀ ਬੰਦਾ ਉਹ ਕਰਦਾ, ਮੇਜ਼ ਤੇ ਧਰ ਕੇ ਤੇ ਲਾ ਕੇ ਦੋ ਬੇਗ ਆਪਣੀ ਜਨਾਨੀ ਹੱਸਦਾ ਖੇਡਦਾ ਹੈ। ਆਦਾ ਭੈਣ ਦੇ ਖਸਮਾਂ ਦੇ ਇੱਕ ਤੜਕੇ ਧਰ ਲੈ ਜੀਭ ਥੱਲੇ ਕੱਸ ਲੈ ਹੈ, ਤੈਨੂੰ ਆਪ ਹੀ ਪਤਾ ਬਈ ਇਹਦਾ ਕੋਈ ਉਹ ਨਹੀਂ। ਇਹ ਲੱਗੇ ਜਿਹੜਾ ਬੰਦਾ ਸੋ ਹੈ ਘਰ ਵਾਲੀਆਂ ਖੁਸ਼ ਆਪ ਹੀ ਬੰਦਾ ਖੁਸ਼।
ਇਹ ਬਾਈ ਜੀ ਕਹਿੰਦੇ ਕਹਿੰਦੇ ਅਸੀਂ ਵੋਟਾਂ ਪਾਉਣੀਆਂ ਕਹਿੰਦੇ ਸਰਕਾਰਾਂ ਨੂੰ, ਪਰ ਸਰਕਾਰਾਂ ਸਾਡਾ ਸਾਥ ਨਹੀਂ ਦਿੰਦੀਆਂ। ਅਸੀਂ ਕਹਿੰਦੇ ਕਿਹੜੇ ਰਾਹ ਜਾਈਏ ਹੈ?
ਹਾਂ, ਸਹੀ ਗੱਲ ਹੈ ਜੀ।
ਅਸੀਂ ਕਹਿੰਦੇ ਨਸ਼ੇ ਨਸ਼ਾ ਸਾਨੂੰ ਲੱਗ ਗਿਆ ਵੀ ਸਰਕਾਰ ਦਾ ਹੱਕ ਬਣਦਾ ਵੀ ਸਾਡਾ ਕੋਈ ਸਾਨੂੰ ਸੁਧਾਰ ਕਰਨ ਸਾਡਾ, ਅਸੀਂ ਛੱਡਣਾ ਚਾਹੁੰਦੇ ਹਾਂ।
ਨਹੀਂ, ਅਸੀਂ ਤਾਂ ਨਹੀਂ ਖਾਂਦੇ ਜੀ।
ਜਿਹੜੇ ਬੰਦੇ ਕਹਿੰਦੇ ਨੇ।
ਹਾਂ, ਜਿਹੜੇ ਖਾਂਦੇ ਨੇ ਵੀ ਸਰਕਾਰ ਪਹਿਲਾਂ ਵੀ ਅਹ, ਕਾਂਗਰਸ ਤੇ ਦਬਾ ਲੱਗਿਆ, ਅਕਾਲੀਆਂ ਤੇ ਲੱਗਿਆ, ਉਹੀ ਇਹ ਸਰਕਾਰ ਆ, ਕੋਈ ਬ- ਠੱਲ ਨਹੀਂ ਪਈ ਬਾਈ। ਵੱਧ ਹੋ ਗਿਆ ਸਮਾਂ ਲਈ ਜਿਆਦੇ ਇਹਦਾ ਜ਼ਿਆਦੇ, ਹਾਂ, ਜ਼ਿਆਦੇ ਹੋ ਗਿਆ ਇਹਨਾਂ ਦਾ।
ਵੰਡਣ ਲੱਗ ਗਿਆ ਨਸ਼ਾ।
ਵੀ ਇਹਨਾਂ ਦੇ ਫੜੇ ਵੀ ਜਾਂਦੇ ਨੇ, ਸਾਡੇ ਪਿੰਡੋਂ ਬੰਦੇ ਫੜੇ ਗਏ, ਇਹਦਾ ਤੀਜੇ ਦਿਨ ਬਾਹਰ ਆ ਜਾਂਦੇ ਨੇ। ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ, ਹਨਾ।
ਠੀਕ ਹੈ ਜੀ, ਧੰਨਵਾਦ ਵੀਰੇ ਤੁਹਾਡਾ, ਜਿਹੜਾ ਤੁਸੀਂ ਦਰਦ ਫਰੋਲਿਆ ਆਪਦਾ ਹਨਾ।
ਠੀਕ ਹੈ ਜੀ।
ਇਹ ਚੀਜ਼ ਤੇ ਬੋਲਣਾ ਚਾਹੀਦਾ ਵੀਰੇ ਆਪਾਂ ਨੂੰ,
ਸਹੀ
ਹੋਰ ਬਈ
ਜੇ ਆਪਣੇ ਚ ਕਹਿਰਤਾ ਤਾਂ ਬੋਲਾਂਗੇ, ਜੇ ਭਈ
ਗੱਲ ਆ ਬਾਈ। ਸਾਡੀ ਨਵੀਂ ਪਨੀਰੀ ਖਤਮ ਹੋ ਜੂ ਬਾਈ, ਇਹਦੇ ਨਾਲ ਤਾਂ ਜਮੀ ਖਤਮ ਹੋ ਜੂ।
ਹਾਂ ਅੱਧੇ ਕੁ ਤਾਂ ਬਾਹਰ ਬੱਗੇ
ਬਾਬੇ ਬਾਹਰ ਬਾਗੇ ਜਿਹੜੇ ਸਾਡੇ ਬੱਚੇ ਗਰੀਬ ਨੇ, ਅਸੀਂ ਨਹੀਂ ਤੋਰ ਸਕਦੇ ਸਾਡੇ ਬੱਚੇ ਦਾ, ਫਿਰ ਬੱਚੇ ਨਾਲ ਖਤਮ ਹੀ ਹੋਣਗੇ ਜੀ।
ਹਾਂ
ਹੁਣ ਤਾਂ ਯਾਰ ਭਰਾਵਾ ਲੋਕ ਲੁਕ ਨਾਲ ਐਂ ਕਹਿੰਦਾ ਅਗਲਾ ਵੀ ਮੈਂ ਬੱਚੇ ਨੂੰ ਲੁਕੋ ਕਿੱਥੇ ਲਵਾਂ, ਸੌ ਮਾਰ ਲੈ।
ਹਾਂ
ਪਿੰਡ ਪਿੰਡ ਆ ਯਾਰ ਬਾਈ, ਪਿੰਡ ਪਿੰਡ ਨਾਲ ਚਿੱਟਾ ਪੂਰਾ ਫੁੱਲ ਆ, ਜਿਹੜੇ ਮਰਜ਼ੀ ਪਿੰਡ।
ਕੋਈ ਇਹ ਨਹੀਂ ਰੋਕ ਸਕਦਾ ਨਾ ਹੁਣ ਉਹ ਪੁਲਿਸ ਨੂੰ ਕਰਕੇ ਫੜਾ ਕੇ ਵੀ ਕੀ ਕਰੂਗਾ, ਕੋਈ ਹੱਲ ਤਾਂ ਉਹਦਾ ਹੈ ਨਹੀਂ।
ਵੱਡੇ ਵੱਡੇ ਅੱਡੇ ਫੜੇ ਦੱਸਦੇ ਨੇ ਵੀ ਕੀ ਕਰਦਾ ਅਗਲਾ।
ਛੱਡ ਦਿੰਦੇ ਨੇ, ਫੜਾਏ ਸੀ ਉਦੋਂ ਮੈਂ ਫੜ ਕੇ ਤਾਂ ਫੜਾਏ ਸੀ, ਛੱਡ ਦਿੰਦੇ ਨੇ।
ਹੈ
ਅੱਛਾ, ਦੱਸ ਇੱਕੋ ਸਾਡਾ ਆਪਦਾ ਜਵਾਕ ਤੈਨੂੰ ਮੈਂ ਬਿਹਾ ਦੱਸ ਕੇ ਜਾਂ
ਛੱਡਦੇ ਨੇ।
ਪਿਛਲੇ ਸਾਲ ਮੈਂ ਫੜ ਕੇ ਫੜਾ ਤੇ ਸੀ ਪੁਲਿਸ ਨੂੰ, ਛੱਡ ਦਿੰਦੇ ਨੇ, ਕਹਿੰਦੇ ਅਸੀਂ ਇਹਦਾ ਕੀ ਕਰੀਏ।
ਭਤੀਜਾ ਮੇਰਾ। ਅੱਛਾ, ਕੀ ਕਰਾਂਗੇ, ਉਹਦਾ ਕੀ ਹੱਲ ਹੈ?
ਚਿੱਟੇ ਵਾਲੇ ਨੂੰ ਤਾਂ ਕੋਈ ਹੋ ਨਹੀਂ
ਛਾਂਪਰ ਦੇ ਕੁੱਟ ਕੇ ਮੈਂ ਘਰੇ ਬੰਨ ਕੇ ਪੁਲਿਸ ਨੂੰ ਲਿਆ ਕੇ ਫੜਾ ਤੇ।
ਹੁਣ ਜੇ ਆਪਦਾ ਬੱਚਾ ਘਰੇ ਕੰਟਰੋਲ ਕਰਦੇ ਆ ਤਾਂ ਬਾਹਰ ਚ ਵੇਚਣਾ ਤਾਂ ਪਹਿਲਾਂ ਖੜਾ ਬਈ ਯਾਰ, ਤੁਰਿਆ ਜਾਂਦਾ ਅਗਲਾ ਫੜਾ ਜਾਂਦਾ।
ਪੁਲਿਸ ਵੀ ਨਹੀਂ ਕੁਛ।
ਹੁਣ ਦੱਸ ਉਹਦਾ ਹੱਲ ਵੀ ਕੀ ਹੈ, ਵੀ ਉਹ ਬੱਚੇ ਨੂੰ ਰੱਖੀਏ ਕਿੱਥੇ? ਜੇ ਪੂਰੀ ਪਕੜ ਹੋਊਗੀ ਨਾ, ਪਾਬੰਦੀ ਹੋਊਗੀ, ਸਰਕਾਰ ਕਰੂਗੀ, ਫੇਰ ਜਾ ਕੇ ਕਿਤੇ ਤੂੰ ਠੱਲ ਪਊਗੀ, ਨਹੀਂ ਤਾਂ ਤੂੰ ਦੋ ਚਾਰ ਸਾਲਾਂ ਦੇ ਵਿੱਚ ਬਾਲਾ ਬੇੜਾ ਮੁੱਦਾ ਵੱਜ ਜਾਣਾ ਗਾ।
ਓਏ ਐ ਵੀ ਆਪ ਤਾਂ ਹੁਣ ਗਲੇ ਹੋਏ ਆ ਵੀ ਮਗਰ ਜਵਾਕ ਆ, ਉਹਨਾਂ ਤੋਂ ਸਮਝ ਜਾਣਗੇ ਵੀ ਆਪ ਤਾਂ ਹੁਣ ਗਲਣ ਵਾਲੇ ਗਲ ਕੇ ਜਵਾਕ ਕਦੇ ਕੱਲ ਮੁੰਡਾ ਗਾ ਕੁੜੀ ਆ ਐ ਵੀ ਉਹ ਤਾਂ ਸਮਝ ਆ ਜਾਣਾ।
ਆ ਰਿਹਾ ਦੱਸੀ ਜਾਂਦਾ।
ਹੋਰ ਐ ਵੀ ਜਵਾਕ ਕੋਈ ਅਲੱਗ ਹੋ ਜਾ, ਠੀਕ ਆ, ਮੰਡੀ 'ਚ ਬੋਲਿਆ ਸੀ ਯਾਰ, ਕੋਈ ਤਾਂ ਸਮਝ ਵੀ ਇੰਨਾ ਬੁਰਾ ਹਾਲ ਆ ਯਾਰ, ਗੱਲੀ ਛੱਡਦੇ ਨਸ਼ੇ ਵਾਲੇ ਬੰਦੇ ਦਾ।
ਹਾਂ
ਇੱਕ ਸਮਝ ਲਾ ਵੀ ਉਹਦੇ ਮਾੜੇ ਕਰਮ ਆ, ਉਹ ਨਰਕ ਚ ਆ ਜਿਹਨੂੰ ਨਸ਼ਾ ਲੱਗ ਗਿਆ।
ਛੱਡ ਹੀ ਨਹੀਂ ਸਕਦਾ।
ਠੀਕ ਆ, ਨਾ ਮੁੜ ਕੇ ਛੱਡ ਕੇ
ਐਦੋਂ ਕੂਕਾ ਵੀ ਕੀ ਮਾਰੂਗਾ ਬੰਦਾ, ਹੁਣ ਆਪਦੇ ਹੱਥੀਂ ਪਿੱਟਦਾ ਨਾ ਬਾਈ।
ਨਾ ਗੱਲ ਸਹੀ ਹੈ ਜੀ।
ਉਮਰ ਵੀ ਕੁਛ ਨਹੀਂ, ਉਮਰ ਵੀ ਕੁਛ ਨਹੀਂ।
ਹਾਂ, ਬਾਈ ਨੇ ਜੇ ਸੱਚ ਭਰੋਲਿਆ ਉਹਦਾ ਇਹਨੇ ਕੋਈ ਐਂ ਕਿਸੇ ਕੋਈ
ਆਪਾਂ ਨੂੰ
ਹਾਂ, ਆ ਅੰਦਰ
ਸੰਗ ਨਹੀਂ ਮੰਨੀ।
ਕਿਹੜਾ ਕੋਈ ਯਾਰ ਉਹ ਵੀ ਠੀਕ ਆ ਵੀ
ਨੂੰ ਰੋ ਕੇ ਦੱਸਤਾ ਅਗਲੇ ਨੇ ਬੰਦੇ ਨੇ
ਹਾਂ
ਕੋਈ ਬਚੋ ਬਈ ਨਸ਼ੇ ਤੋਂ ਯਾਰ, ਕੋਈ ਇਹ ਤੇ ਰੱਖਿਆ ਹੋਇਆ।
ਵੀ ਮੈਂ ਤਾਂ ਬਰਬਾਦ ਹੋਣ ਵਾਲਾ ਹੋ ਗਿਆ। ਬਹੁਤ ਵਧੀਆ ਗੱਲ ਹੈ ਜੀ ਜੇ ਵੀਡੀਓ ਪਾਉਂਦਾ ਹੈ।
ਹੁਣ ਤੂੰ ਹੁਣ ਸਾਰ ਮੈਨੂੰ ਕਹਿਤਾ ਬਈ ਯਾਰ ਨਸ਼ਾ ਕਰਦਾ ਸੀ, ਜੇ ਹੁਣ ਮੇਰਾ ਕਰਿਆ ਹੋਇਆ ਮੈਨੂੰ ਸਰਕਾਰ ਨੇ ਖਵਾਇਆ ਗਾ, ਮੈਨੂੰ ਪਤਾ ਲੱਗਿਆ ਨਾ, ਫੇਰ ਹੀ ਤੂੰ ਮੈਨੂੰ ਕਿਹਾ ਗਾ ਹੈਂ ਵੀ ਤੇਰਾ ਨਸ਼ਾ ਕਰਿਆ।
ਹਾਂ,
ਹੋਰ ਇੰਨੇ ਫਿਰਦੇ ਮੰਡੀ ਚ, ਹੋਰ ਨਾ ਕਿਸੇ ਨੂੰ ਕਹਿਤਾ।
ਹੋਰ ਕੋਈ ਕੈਮਰੇ ਸਾਹਮਣੇ ਨਹੀਂ ਆਉਂਦਾ ਆ।
ਹਾਂ ਹਾਂ
ਤੁਸੀਂ ਤੇ ਬਾਈ ਜਿਹਦੇ ਜਾਗਦੀਆਂ ਜ਼ਮੀਰ ਵਾਲੇ ਜਿਹੜੇ ਬੋਲੇ ਹਨਾ, ਸਹੀ ਗੱਲ ਹੈ, ਹਰੇਕ ਡਰ ਤਾਂ ਬੋਲਦੇ ਨਹੀਂ,
ਹਾਂ, ਠੀਕ ਆ ਬਾਈ। ਹਾਂ, ਬੋਲਦੇ
ਬੋਲਦਾ ਨਹੀਂ ਬਾਈ, ਬੋਲਦਾ ਨਹੀਂ।
ਲੁਕਾਉਂਦਾ ਹੈ, ਲੁਕਾਉਂਦਾ
ਮੂੰਹ ਲੁਕਾਉਂਦਾ ਅਗਲਾ।
ਹਾਂ, ਜਦੋਂ ਉਹਨਾਂ ਦੇ ਘਰਾਂ ਨੂੰ ਪਹਿਲਾਂ ਸਾਰੇ
ਲੁਕਾਉਂਦਾ।
ਕਿਉਂ ਲੁਕੋਈ ਯਾਰ ਮੂੰਹ ਬਾਈ, ਆਪਾਂ ਕਿਹੜਾ ਕੋਈ ਚੋਰੀ ਕਰਦੇ
ਜੇ
ਜਿਹੜੀ ਜਿਹੜੀ ਚੀਜ਼ ਬੰਦਾ ਖਾਂਦਾ
ਹਾਂ?
ਹਾਂ
ਖਾਂਦਾ ਯਾਰ, ਦੱਸ ਦਿਓ।
ਸੱਚ ਬੋਲਦਾ ਯਾਰ।
ਹਾਂ
ਇਹ ਕਿਹੜਾ ਬਾਈ ਆਪਣੇ ਟੈਕਸ ਲਾਉਂਦਾ ਫਿਰ?
ਜੇ ਆਪਾਂ ਕਹੀਏ ਵੀ ਆਪਾਂ ਕਿਸੇ ਦੇ ਖਿਲਾਫ ਬੋਲਦੇ ਸੀ, ਕਿਸੇ ਦੇ ਖਿਲਾਫ ਨਹੀਂ ਬੋਲਦੇ।
ਹਾਂ,
ਹਾਂ।
ਆਪਾਂ ਤਾਂ ਹੱਥ ਬੰਨ ਕੇ ਪਾਉਣੇ ਵੀ ਇਹ ਪਿੱਟਦਾ, ਜਦੋਂ ਜੇ ਕਿਸੇ ਦਾ ਬੱਚਾ ਰੁਕਦਾ ਰੁਕ ਜੂ, ਖਬਰਾਂ ਕੋਈ ਸੀ ਤੇ ਚੜ ਜੇ ਬਾਈ ਯਾਰ ਮੇਰੇ।
ਠੀਕ ਆ ਜੀ, ਧੰਨਵਾਦ।
ਬਸ।